Moga ਦੇ ਵਿੱਚ ਅੱਜ S K M ਦੇ ਵੱਲੋਂ mahapanchayat ਕੀਤੀ ਜਾਣੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਪੂਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਸ mahapanchayat ਦੇ ਵਿੱਚ ਸ਼ਮੂਲੀਅਤ ਕਰਨਗੇ। ਤਾਂ ਇਸ ਤੋਂ ਪਹਿਲਾਂ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਇਕੱਠ ਦੇਖਿਆ ਗਿਆ, ਜਿੱਥੇ mahapanchayat ਹੋਈ ਤੇ ਅੱਜ
ਮੇਰਾ ਨਾਮ ਸਰਬਜੀਤ ਹੈ ਜੀ। ਪੰਜਾਬ ਸਰਕਾਰ ਨੇ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਕੀਤਾ, ਉਹਦਾ ਉਪਰਾਲਾ ਕੀਤਾ, ਪੰਜਾਬ ਸਰਕਾਰ ਦਾ ਧੰਨਵਾਦੀ ਅਸੀਂ ਹਾਂ। ਜਿਹੜਾ ਕਿ ਅਸੀਂ ਸਾਡਾ ਪੰਜ ਤੋਂ ਛੇ ਹਜ਼ਾਰ ਰੁਪਇਆ ਬਿੱਲ ਆਉਂਦਾ ਸੀਗਾ, ਉਹ ਹੁਣ ਅਸੀਂ ਬਿੱਲ ਜਿਹੜਾ ਹੈਗਾ ਹੋਰ ਪਾਸੇ ਖਰਚੇ ਅਸੀਂ ਕਰ ਸਕਦੇ, ਉਸ ਬਿੱਲ ਨੂੰ ਬਚਤ ਕਰਕੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਜਾਂ ਘਰ ਦੇ ਕੋਈ ਰਾਸ਼ਨ ਵਾਸਤੇ ਅਸੀਂ ਯੂਜ਼ ਕਰ ਸਕਦੇ ਹਾਂ। ਪੰਜਾਬ ਸਰਕਾਰ ਨੇ ਬੜੀ ਮਿਹਰਬਾਨੀ ਕੀਤੀ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। ਪੰਜਾਬ ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਚੋਂ ਨੱਬੇ ਫੀਸਦੀ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਹਨ।
ਸਰਕਾਰ ਦੇ ਬਹੁਤ ਹੀ ਧੰਨਵਾਦ ਕਰਦੇ ਹਾਂ ਜੋ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਪੰਜ ਛੇ ਹਜ਼ਾਰ ਰੁਪਈਆ ਬਿੱਲ ਆ ਜਾਂਦਾ ਸੀਗਾ, ਅਸੀਂ ਉਹਦੇ ਨਾਲ ਹੋਰ ਵੀ ਕਈ ਸਰਕਲ ਚਲਾ ਲਏ ਹਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਜਿਹੇ ਉਪਰਾਲੇ ਦੀ ਪੰਜਾਬ ਵਾਸੀ ਸ਼ਲਾਘਾ ਕਰਦੇ ਨਹੀਂ ਥੱਕਦੇ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
S K M ਦੇ ਵੱਲੋਂ ਜਿਹੜਾ ਵੱਡਾ ਐਲਾਨ ਕੀਤਾ ਗਿਆ ਹੈ, moga ਦੇ ਵਿੱਚ mahapanchayat ਸੱਦੀ ਗਈ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਹੇ ਨੇ। ਤਾਂ ਉੱਥੇ ਹੀ ਸਵੇਰ ਵੇਲੇ ਤੋਂ ਭਾਰੀ ਪੁਲਿਸ ਫੋਰਸ ਵੀ ਤੈਨਾਤ ਹੋ ਗਈ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ moga ਦੀ ਦਾਣਾ ਮੰਡੀ ਦੇ ਦਿਖਾ ਰਹੇ ਹਾਂ, ਜਿੱਥੇ mahapanchayat ਹੋਣੀ ਹੈ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਜੋ ਕਰ ਰਹੇ ਨੇ ਤੇ ਅੱਜ moga ਦੇ ਵਿੱਚ S K M ਦੀ mahapanchayat ਹੋਣ ਜਾ ਰਹੀ ਹੈ। ਫੋਨ ਲਾਈਨ ਤੇ ਸਾਡੇ ਸਹਿਯੋਗੀ ਦਲੀਪ ਜੁੜ ਗਏ ਨੇ। ਜੀ ਦਲੀਪ, S K M ਦੇ ਵੱਲੋਂ ਅੱਜ mahapanchayat ਕੀਤੀ ਜਾ ਰਹੀ ਹੈ, ਤੁਸੀਂ ਮੌਕੇ ਤੇ ਮੌਜੂਦ ਹੋ, ਕਿਵੇਂ ਦੀਆਂ ਤਿਆਰੀਆਂ ਨੇ?
ਬਿਲਕੁਲ ਰੋਹਿਤ, ਤੁਹਾਨੂੰ ਦੱਸ ਦਈਏ ਕਿ ਅੱਜ moga ਦੇ ਵਿੱਚ ਕਿਸਾਨਾਂ ਵੱਲੋਂ ਜਿਹੜੀ ਹੈ mahapanchayat ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ moga ਦੇ ਵਿੱਚ ਅੱਜ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਔਰ ਜਿਹੜੇ ਕਿਸਾਨ ਹੈ ਕਾਫੀ ਜਿਹੜੀ ਗਿਣਤੀ ਦੇ ਵਿੱਚ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਆ।
ਹੂੰ
ਕਿਸਾਨਾਂ ਦੀਆਂ ਜਿਹੜੀਆਂ ਕਾਫੀ ਸਮੇਂ ਤੋਂ ਜਿਹੜੀਆਂ ਮੰਗਾਂ ਲਟਕਦੀ ਆ ਰਹੀਆਂ ਸੀਗੀਆਂ, ਉਸ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨਾਂ ਵੱਲੋਂ ਜਿਹੜੇ ਅੱਜ mahapanchayat ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਜੇ ਬਾਰਡਰ ਦੀ ਗੱਲ ਕੀਤੀ ਤਾਂ ਬਾਰਡਰ ਦੇ ਉੱਪਰ ਵੀ ਕਿਸਾਨ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਧਰਨੇ ਪ੍ਰਦਰਸ਼ਨ ਕਰਦੇ ਆ ਰਹੇ ਹਨ, ਜਿਸ ਨੂੰ ਲੈ ਕੇ ਅੱਜ moga ਦੇ ਵਿੱਚ ਵੀ ਜਿਹੜਾ S K M ਦੇ ਸੱਦੇ ਦੇ ਉੱਪਰ S K M Punjab ਦੇ ਨਾਲ ਜਿਹੜਾ ਜਿਹੜਾ ਇਹ mahapanchayat ਜਿਹੜੀ ਕੀਤੀ ਜਾ ਰਹੀ ਹੈ। ਜੀ ਰੋਹਿਤ।
ਜੀ ਜੀ ਦਲੀਪ, ਤੁਸੀਂ ਮੌਕੇ ਤੇ ਮੌਜੂਦ ਹੋ, ਤਾਂ ਕਿੰਨੇ ਕਿਸਾਨ ਪਹੁੰਚੇ ਇਸ mahapanchayat 'ਚ?
ਦੇਖੋ, ਸਮਾਂ ਦਾ ਜਿਹੜਾ ਦੱਸਿਆ ਪਰ ਠੰਡ ਹੋਣ ਦੇ ਨਾਲ ਨਾਲ ਜਿਹੜਾ ਕੀ ਹੈ ਥੋੜਾ ਜਿਹਾ ਲੇਟ ਲੱਗ ਰਿਹਾ ਹੈਗਾ। ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਕਿਸਾਨ ਜਿਹੜੇ ਇੱਥੇ ਹੈ ਪਹੁੰਚਣੇ ਸ਼ੁਰੂ ਹੋ ਗਏ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਇਕੱਠ ਹੈ ਹਜ਼ਾਰ ਦੀ ਗਿਣਤੀ ਦੇ ਨਜ਼ਦੀਕ ਜਿਹੜਾ ਦੱਸਿਆ ਜਾ ਰਿਹਾ ਹੈ।
ਜੀ।
ਜੀ ਰੋਹਿਤ।
ਜੀ, ਤਮਾਮ ਜਾਣਕਾਰੀ ਦੇ ਲਈ ਧੰਨਵਾਦ। ਤਾਂ ਅੱਜ moga ਦੀ ਦਾਣਾ ਮੰਡੀ ਦੇ ਅੰਦਰ SKM ਦੇ ਹੈ ਤਾਂ ਵੱਡਾ ਇਕੱਠ ਹੋਣਾ ਹੈ। ਹਾਲਾਂਕਿ ਦਸ ਵਜੇ ਦਾ ਸਮਾਂ ਦਿੱਤਾ ਹੋਇਆ ਸੀ ਕਿਸਾਨਾਂ ਦੇ ਵੱਲੋਂ, ਪਰ ਸਰਦੀ ਦੇ ਚਲਦੇ ਜਿਹੜੇ ਕਿਸਾਨਾਂ ਦਾ ਆਣਾ ਜਾਣਾ ਸ਼ੁਰੂ ਹੋ ਗਿਆ। ਤਾਂ ਅੱਜ SKM ਦੇ ਵੱਲੋਂ mahapanchayat ਦੀ ਗੱਲ ਆਖੀ ਗਈ ਸੀ। ਤਾਂ ਇਸ ਤੋਂ ਪਹਿਲਾਂ ਵੀ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਅਸੀਂ mahapanchayat ਇਕੱਠ ਦੇਖਿਆ ਸੀ, mahapanchayat ਦੌਰਾਨ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਸਨ ਤੇ ਡੱਲੇਵਾਲ ਹੋਰਾਂ ਦੇ ਵੱਲੋਂ ਸਟੇਜ ਦੇ ਉੱਤੇ ਜਿਹੜਾ ਡੱਲੇਵਾਲ ਹੋਰਾਂ ਨੂੰ ਹੋਰਾਂ ਨੇ ਮੁਲਾਕਾਤ ਵੀ ਕੀਤੀ ਸੀ ਕਿਸਾਨਾਂ ਦੇ ਨਾਲ। ਤਾਂ ਅੱਜ SKM ਦੇ ਵੱਲੋਂ, ਜੋ ਕਿ ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਦੇ ਵੱਲੋਂ mahapanchayat ਕੀਤੀ ਜਾਣੀ ਹੈ। ਹਾਲਾਂਕਿ ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ ਇਹ ਅੱਡ ਅੱਡ ਹੋ ਗਈਆਂ ਨੇ, ਇਹਨਾਂ ਦੇ ਵੱਲੋਂ ਵੱਖਰੇ ਵੱਖਰੇ ਧੜੇ ਬਣਾ ਲਏ ਗਏ ਨੇ ਤੇ ਅੱਜ SKM ਦੇ ਵੱਲੋਂ mahapanchayat ਦਾ ਐਲਾਨ ਕੀਤਾ ਸੀ। ਤੇ ਅੱਜ moga ਦੀ ਦਾਣਾ ਮੰਡੀ ਤੋਂ ਜਿਹੜੀਆਂ ਸਿੱਧੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਦਸ ਵਜੇ ਦਾ ਸਮਾਂ ਦਿੱਤਾ ਹੋਇਆ ਸੀ ਤਾਂ ਕਿਸਾਨ ਪਹੁੰਚਣੇ ਸ਼ੁਰੂ ਹੋ ਗਏ ਨੇ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਤੜਕਸਾਰ ਦਾ ਹੀ ਪਹੁੰਚਿਆ ਹੋਇਆ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਮਾਹੌਲ ਖਰਾਬ ਨਾ ਹੋਵੇ, ਸ਼ਾਂਤੀਪੂਰਨ ਬਣਿਆ ਰਵੇ। ਤਾਂ ਇਸੇ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਹੈ। ਦੱਸਦੀ ਕਿ ਕੇਂਦਰ ਸਰਕਾਰ ਦੇ ਨਾਲ ਅੜਿੱਕਾ ਫਸਿਆ ਹੋਇਆ ਕਿਸਾਨਾਂ ਦਾ, ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਹੋਇਆ ਹੈ। ਉਧਰ ਮਰਨ ਵਰਤ ਜਾਰੀ ਹੈ ਡੱਲੇਵਾਲ ਦਾ ਤੇ ਅੱਜ SKM ਦੇ ਵੱਲੋਂ mahapanchayat ਕੀਤੀ ਜਾਣੀ ਹੈ। ਤਾਂ ਮੌਕੇ ਤੇ ਸਾਡੇ ਸਹਿਯੋਗੀ ਦਲੀਪ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਤਿਆਰੀਆਂ ਦਿਖਾਈਆਂ ਗਈਆਂ ਨੇ। ਕੀ ਕੁਝ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
SKM ਦੇ ਸੱਦੇ ਦੇ ਉੱਪਰ ਅੱਜ ਕਿਸਾਨ ਜਥੇਬੰਦੀਆਂ ਵੱਲੋਂ moga ਦੀ ਦਾਣਾ ਮੰਡੀ ਵਿੱਚ mahapanchayat ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਵੱਲੋਂ ਜਿਹੜੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਦੇ ਉੱਤੇ ਹੈ। ਕਿਸਾਨ ਆਗੂ ਜਿਹੜੇ ਆ ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। ਗੱਲਬਾਤ ਵੀ ਕਰ ਲਾਂਗੇ ਇੱਥੇ ਕਿਸਾਨਾਂ ਨਾਲ ਵੀ ਕੀ ਕਹਿਣਾ ਉਹਨਾਂ ਦਾ ਔਰ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀ ਅੱਜ ਇਹ mahapanchayat ਕਰਨ ਜਾ ਰਹੇ। ਸਭ ਤੋਂ ਪਹਿਲਾਂ ਲੱਖੋਵਾਲ ਯੂਨੀਅਨ ਦੇ ਜਿਹੜੇ ਕਿਸਾਨ ਹੋ ਗਏ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੁਪਿੰਦਰ ਜੀ, ਕਿਸਾਨ ਪਹੁੰਚ ਰਹੇ ਨੇ, ਕਿੰਨਾ ਕੁ ਇਕੱਠ ਹੈਗਾ ਔਰ ਮੰਗਾਂ ਕੀ ਨੇ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਦੇ ਜ਼ਿਲ੍ਹਾ moga ਦੇ ਵਿੱਚ ਦਾਣਾ ਮੰਡੀ ਦੇ ਵਿੱਚ ਤਕਰੀਬਨ ਪੰਤਾਲੀ ਤੋਂ ਪੰਜਾਹ ਹਜ਼ਾਰ ਦੇ ਪਲੱਸ ਬੰਦੇ ਇੱਥੇ ਕਿਸਾਨ ਨੇਤਾ ਤੇ ਕਿਸਾਨ ਲੀਡਰ ਤੇ ਕਿਸਾਨ ਵਰਕਰ ਤੇ ਬੀਬੀਆਂ ਪਹੁੰਚ ਰਹੇ ਆ। ਮੰਗਾਂ ਜਿਹੜੀਆਂ ਹੈਗੀਆਂ, ਕੇਂਦਰ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ, ਤੇਰਾਂ ਮਹੀਨਾ ਬਾਰਡਰਾਂ ਦੇ ਉੱਤੇ ਬੈਠ ਕੇ ਮਨਾ ਕੇ ਆਏ ਸੀ, ਉਹਨਾਂ ਮੰਗਾਂ ਨੂੰ ਹੀ ਲਾਗੂ ਕਰਵਾਉਣ ਵਾਸਤੇ ਅੱਜ ਦੂਜੀ ਕਿਸਾਨ mahapanchayat ਭਾਰਤ ਦੇ ਵਿੱਚ ਹੋ ਰਹੀ ਹੈ। ਇਸੇ ਤਰ੍ਹਾਂ ਲੜੀ ਦੇ ਤਹਿਤ ਵੱਖ-ਵੱਖ ਤਰ੍ਹਾਂ ਸਾਰੇ ਸਟੇਟਾਂ ਦੇ ਵਿੱਚ ਮਹਾਪੰਚਾਇਤਾਂ ਹੁੰਦੀਆਂ ਰਹਿਣਗੀਆਂ।
ਕਾਫੀ ਲੰਮੇ ਸਮੇਂ ਤੋਂ ਕਿਸਾਨ ਬਾਰਡਰਾਂ ਤੇ ਧਰਨੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ, ਔਰ ਜੇਕਰ ਗੱਲ ਕਰੀਏ ਹਰਿਆਣਾ ਸਰਕਾਰ ਦੀ ਤਾਂ ਹਰਿਆਣਾ ਸਰਕਾਰ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਹ ਰਹੀ ਹੈ। ਇੱਥੋਂ ਤੱਕ ਕਿ ਬੈਰੀਕੇਡ ਲਗਾ ਕੇ, ਕੰਡਿਆਲੀ ਤਾਰ ਲਗਾ ਕੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ, ਔਰ ਡੱਲੇਵਾਲ ਜੀ ਜਿਹੜੇ ਆ ਮਹੀਨੇ ਤੋਂ ਉੱਪਰ ਹੋ ਗਏ ਮਰਨ ਵਰਤੇ ਬੈਠੇ।
ਦੇਖੋ ਜੀ, ਜਿਹੜੀ ਕੇਂਦਰ ਸਰਕਾਰ ਹੈ ਚਾਹੇ ਦੂਜੇ ਸਟੇਟ ਹਰਿਆਣਾ ਦੀ ਸਰਕਾਰ ਹੈ, ਉਹ ਇੱਕ ਸਾਨੂੰ ਬੜੇ ਨੈਗੇਟਿਵ ਤਰੀਕੇ ਦੇ ਨਾਲ ਸਾਨੂੰ ਸਿਰਜ ਰਹੀ ਹੈ। ਇੱਕ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ, ਜਿਹੜੀਆਂ ਸੜਕਾਂ ਸਾਡੀਆਂ ਜੇਬਾਂ ਦੇ ਵਿੱਚੋਂ ਨਿਕਲ ਕੇ ਪੈਸੇ ਟੈਕਸ ਦੀਆਂ ਸੜਕਾਂ ਬਣੀਆਂ ਹੋਈਆਂ, ਉਹਨਾਂ 'ਤੇ ਸੜਕਾਂ 'ਤੇ ਸਾਨੂੰ ਰੋਕਣਾ ਇੱਕ ਅਤੀ ਨਿੰਦਣਯੋਗ ਗੱਲ ਹੈ ਇਹ। ਕਿਉਂਕਿ ਸੜਕ ਹੁੰਦੀ ਹੈ ਜਿਹੜੀ ਸਾਰੇ ਕਿਸੇ ਇੱਕ ਬੰਦੇ ਦੀ ਸੜਕ ਨਹੀਂ ਹੁੰਦੀ, ਇਕੱਲੀ ਉਹ ਸਟੇਟ ਦੀ ਸੜਕ ਨਹੀਂ, ਉਹ ਸਾਡੀਆਂ ਸੜਕਾਂ ਦੇ ਨਾਲ, ਸਾਡੇ ਟੈਕਸਾਂ ਦੇ ਨਾਲ ਬਣੀਆਂ ਹੋਈਆਂ ਸੜਕਾਂ। ਇਹਨੂੰ ਅਸੀਂ ਬਿਲ ਪੁਰਜੋਰ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜੀ ਦਿੱਲੀ ਆ ਉਹ ਸਾਡੀ ਇੱਕ ਰਾਜਧਾਨੀ ਹੈ, ਸਾਡੀ ਸਭ ਦੀ ਸਾਂਝੀ ਰਾਜਧਾਨੀ ਹੈ, ਸਾਨੂੰ ਹੱਕ ਆ ਉੱਥੇ ਜਾਣ ਦਾ। ਜਿਹੜਾ ਇਹ ਕੇਂਦਰ ਸਰਕਾਰ ਨੇ ਦੇ ਇਸ਼ਾਰਿਆਂ ਦੇ ਉੱਤੇ ਹਰਿਆਣਾ ਸਰਕਾਰ ਨੇ ਰੋਕਿਆ, ਅਸੀਂ ਉਹਦੀ ਨਿਖੇਧੀ ਕਰਦੇ ਹਾਂ।
ਕਿੱਦਾਂ ਦੇਖਦੇ ਹੋ, ਜੇਕਰ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਜਾਂਦੀਆਂ, ਲੱਗਦਾ ਨਹੀਂ ਸੀਗਾ ਇਹ ਜਿਹੜਾ ਧਰਨਾ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਇਹਨੂੰ ਕਿਤਨਾ ਕਿਸਾਨਾਂ ਨੂੰ ਜਿਹੜੀ ਹੈ ਜਿੱਤ ਮਿਲਣੀ ਸੀ?
ਦੇਖੋ ਜੀ, ਅਸੀਂ ਬਿਲਕੁਲ ਇੱਕੋ ਹੀ ਪਲੇਟਫਾਰਮ 'ਤੇ ਹਾਂ, ਸਾਡੇ ਏਜੰਡੇ ਇੱਕ ਹੈ, ਸਾਡੀ ਕਿਸਾਨੀ ਇੱਕ ਹੈ। ਸਾਰੇ ਜਿਹੜੇ ਬਾਰਡਰਾਂ ਦੇ ਉੱਤੇ ਕਿਸਾਨ ਵੀਰ ਸਾਡੇ ਢਿੱਡ ਭਰਨ ਵਾਲੇ ਬੈਠੇ ਆ ਉੱਥੇ, ਉਹ ਵੀ ਸਾਡੀਆਂ ਮੰਗਾਂ ਮਨਵਾਉਣ ਵਾਸਤੇ ਬੈਠੇ ਆ, ਅਸੀਂ ਉਹਨਾਂ ਦੀ ਪਿੱਠ ਦੇ ਉੱਤੇ ਖੜ੍ਹੇ ਆ, ਕੋਈ ਸਾਡਾ ਵਖਰੇਵਾਂ ਨਹੀਂਗਾ। ਇਸ ਗੱਲ ਇਹ ਸਿਰਫ ਕੀ ਆ, ਉਹ ਸਰਕਾਰ ਇਹ ਸਾਨੂੰ ਦਿਖਾ ਨੈਗੇਟਿਵ ਪੱਖ ਸਾਡਾ ਵਿਖਾ ਰਹੀ ਆ ਵੀ ਇਹ ਪਾਟੇ ਵੇ ਆ। ਬਿਲਕੁਲ ਅਸੀਂ ਪਾਟੇ ਨਹੀਂ ਗੀਆਂ, ਜਿਹੜੀਆਂ ਸਾਡੀਆਂ ਸੇਮ ਮੰਗਾਂ ਉਹਨਾਂ ਦੀਆਂ ਮੰਗਾਂ ਮੰਨ ਲੈਣ ਸਾਨੂੰ ਸਵੀਕਾਰ ਆ।
ਅੱਜ ਕਿੰਨਾ ਕੁ ਇਕੱਠ ਹੋਣ ਦਾ ਆਸਾਰ, ਔਰ ਕਿਹੜੀਆਂ-ਕਿਹੜੀਆਂ ਕਿਸਾਨ ਜਥੇਬੰਦੀਆਂ ਔਰ ਕਿੱਥੋਂ ਕਿੱਥੋਂ ਲੋਕ ਪਹੁੰਚ ਰਹੇ?
ਸਮੁੱਚੇ SKM ਦੇ ਭਾਰਤ ਦੀਆਂ ਜਿਹੜੀਆਂ ਜਥੇਬੰਦੀਆਂ ਸ਼ਾਮਲ ਹੈ ਇਸ ਵਿੱਚ। ਇਹ ਇਕੱਲੇ ਪੰਜਾਬ ਦਾ ਸਟੇਟ ਦਾ ਇਕੱਠ ਹੈ। ਇਹਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਚੌਧਰੀ ਰਕੇਸ਼ ਟਿਕੈਤ ਜੀ ਵੀ ਪਹੁੰਚ ਰਹੇ ਆ, ਸਾਡੇ ਪੰਜਾਬ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਔਰ ਵੱਖ-ਵੱਖ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਪਹੁੰਚ ਰਹੇ ਆ।
ਪਿਛਲੇ ਦਿਨੀ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਪੰਜਾਬ ਬੰਦ ਕਰ ਦਿੱਤਾ ਗਿਆ ਸੀ। ਅੱਜ ਜਿਹੜੀ ਹੈ mahapanchayat ਕੀਤੀ ਜਾ ਰਹੀ ਹੈ, ਲੱਗਦਾ ਇਸ ਤਰ੍ਹਾਂ ਦੇ ਇਕੱਠ ਕਰਨ ਨਾਲ ਕੇਂਦਰ ਸਰਕਾਰ ਦੇ ਕੰਨਾਂ ਤੇ ਬੂਰ ਪਏਗਾ, ਤੁਹਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ?
ਦੇਖੋ ਜੀ, ਇਹ ਡੈਮੋਕ੍ਰੇਸੀ ਦੇ ਵਿੱਚ ਜੋ ਆਇਆ ਸਾਡੇ ਸੀ ਪਹਿਲਾਂ ਡੀਸੀ ਦਫ਼ਤਰਾਂ ਤੋਂ ਲੈ ਕੇ ਸ਼ੁਰੂ ਕਰਕੇ ਮੰਗ ਪੱਤਰ ਤੋਂ ਦੇਣ ਤੋਂ ਲੈ ਕੇ ਉਹਨਾਂ ਦੇ ਗੇਟਾਂ ਦੇ ਮੂਹਰੇ ਆਲ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਕੇ, ਉਸ ਤੋਂ ਬਾਅਦ ਦੇ ਵਿੱਚ ਕਿਸਾਨ ਪੰਚਾਇਤਾਂ ਆਈਆਂ, ਬੰਦ ਦੇ ਸੱਦੇ ਆਏ। ਇਹ ਜੋ ਸਾਨੂੰ ਹੱਕ ਬਣਿਆ ਸਾਨੂੰ ਡੈਮੋਕ੍ਰੇਸੀ ਦੇ ਵਿੱਚ, ਅਸੀਂ ਉਹਦੇ ਮੁਤਾਬਕ ਅਸੀਂ ਸਰਕਾਰ ਦੇ ਕੰਨ ਖੋਲ੍ਹਣ ਦੀ ਬਾਤ ਆਵਾਜ਼ ਪਹੁੰਚਾ ਰਹੇ ਹਾਂ।
ਜੇਕਰ ਅੱਜ ਫੇਰ ਵੀ ਜਿਹੜੀ mahapanchayat ਕਰਨ ਤੋਂ ਬਾਅਦ ਕੇਂਦਰ ਸਰਕਾਰ ਤੁਹਾਡੀਆਂ ਮੰਗਾਂ ਤੇ ਗੌਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਤੇ ਕੀ ਰਣਨੀਤੀ ਤਿਆਰ ਕਰੋਗੇ?
ਦੇਖੋ ਜੀ, ਇਹ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਹਜੇ ਵੀ ਸਾਡੀ ਗੱਲਾਂ ਨਹੀਂ ਸੁਣਦੀ ਤੇ SKM ਦੀ ਮੀਟਿੰਗ ਕਰਕੇ ਇਸ ਤੋਂ ਵੱਡੇ ਫੈਸਲੇ ਲਏ ਜਾਣਗੇ।
ਬਿਲਕੁਲ, ਇਹ ਸਨ ਕਿਸਾਨ ਆਗੂ ਭੁਪਿੰਦਰ ਸਿੰਘ ਲੱਖੋਵਾਲ ਯੂਨੀਅਨ ਜਿਹੜੇ ਆਗੂ ਨੇ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਦੇ ਉੱਪਰ ਗੌਰ ਕਰੇ ਔਰ ਆਉਣ ਵਾਲੇ ਸਮੇਂ ਦੇ ਵਿੱਚ SKM ਦੇ ਸੱਦੇ ਦੇ ਉੱਪਰ ਰਣਨੀਤੀ ਜਿਹੜੀ ਹੋਰ ਤਿਆਰ ਕੀਤੀ ਜਾਏਗੀ ਔਰ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਕੀਤਾ ਜਾਏਗਾ, ਜਿਹਦੀ ਸਾਰੀ ਜ਼ਿੰਮੇਵਾਰੀ ਹੈ ਕੇਂਦਰ ਸਰਕਾਰ ਦੀ ਹੋਵੇਗੀ। Dalip Kumar, DainikSavera T V, Moga.